ਹੋਲੀ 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 ਗਲੀ ਨਾਲੇ ਉਹ ਕਰ ਤਾਰ ਬਾਜੀ ਆਦ ਨਹੀਂ ਰੋਕਦੇ ਉਹ ਬੱਬਾ ਬੱਬਾ ਬੱਬੀ ਚਾਹੀਏ ਦੋ ਪਕਾਣੀ ਪੈਂਚ ਚਾਰ ਗੱਲੇ ਦੋ ਇੱਕ ਜਿਗਰੀ ਵਾਲੇ ਉਹ ਦਰਦ ਨੂੰ ਦਰਦ ਡੰਡੇਰ थाना ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਦਸਵੀਂ ਪਾਸ ਹੈ ਇਹਨਾਂ ਦੋਨਾਂ ਤੋਂ 1 ਕਿਲੋ ਹਿਰੋਇਨ ਮਿਲੀ ਹੈ ਸੋ ਜੇ ਆਪਾਂ ਸਾਰੀ ਇਹ ਰਿਕਵਰੀ ਦੋਖ ਦੇ ਰੇ ਵਿੱਚ ਲਾਈਏ ਸੀ ਹੈ ਇਹ ਵਾਲ ਨੂੰ ਸਾਡੇ ਇੰਸਪੈਕਟਰ ਮੋਲਨਦੀਪ ਰਮਿੰਦਰ ACP ADCP ਨਵਜੋਤ ਜੀ ਔਰ ਓਵਰ ਆਲ ਸੁਪਰਵੀਜ਼ਨ DCP ਸਾਹਿਬ ਇਨਵੈਸਟੀਗੇਸ਼ਨ ਹਰ ਪਿਗਮੈਂਟ ਦੇ ਦਿੱਤੇ ਟੀਮ ਨੇ ਬੜਾ ਅੱਛਾ ਕੰਮ ਕੀਤਾ ਔਰ 2 ਕਿਲੋ ਟੋਟਲ ਤੇ 5 ਪਿਸਟਲ ਵੱਖ-ਵੱਖ ਬੋਰਦੇ ਬ੍ਰਾਮ ਕੀਤੇ ਨੇ ਹੋਰੇ ਸਾਰੇ ਮੁਲਜ਼ਮ ਗ੍ਰਫਤਾਰ ਕੀ ਸਰ ਕਦੀ ਸੋਣੇ ਹਾਂਜੀ ਸਰ ਇੱਕ ਤੁਹਾਡੀ ਟੀਮ ਨੇ ਹੋਰ ਵੀ ਆਪਰੇਸ਼ਨ ਕੀਤਾ ਸੀਗਾ ਕਿ ਉਹਦੇ ਬਾਰੇ ਦੱਸੋ ਕਿ ਜਿਹੜਾ ਤਸਦੀਕਾ ਜੱਜਮੰਡਾ ਦੇ ਦਿੱਤੇ ਵਿੱਚ ਫਾਇਰਿੰਗ ਕੀਤੀ ਸੀ ਉਹ ਉਹੀ ਹੈ ਜੀ ਉਹੀ ਹੈ ਜੀ ਆਪਾਂ ਉਹਦਾ ਪਰਚਾ ਹੀ ਦਰਜ ਕਰਾਇਆ ਜੀ ਉੱਥੇ ਦਰਜ ਕਰਾਇਆ ਕਿਉਂਕਿ ਉੱਥੇ ਫਾਇਰਿੰਗ ਹੋਈ ਸੀ ਤਤੂ ਨੰਗਲ ਥਾਣੇ ਤੇ ਪੁਲਿਸ ਪਾਰਟੀ ਅੰਮ੍ਰਿਤਸਰ ਸੀਆਈਏ ਦੇ ਕਮਿਸ਼ਨਰ ਦੀ ਪਾਰਟੀ ਨੇ ਇਹੀ ਪਰਚਾ ਦਰਜ ਕਰਾਇਆ ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਵਿੱਚ ਇਹਦੇ ਹੋਰ ਜੀ ਜਿਹੜਾ ਬਰਿੰਦਰ ਸਿੰਘ ਬਥਰ ਲੱਗਾ ਸੀ ਉਸ ਨਾਲ ਜਿਹੜੀ ਵੀ ਵਾਸੀ ਲੱਗੇ ਸੀ ਨਹੀਂ ਨਹੀਂ ਇੰਜਰਡ ਨਹੀਂ ਹੋਇਆ ਨਾ ਸੇਮ ਟਾਈਮ ਤੇ ਬਥਰ ਲੱਗਾ ਸੀ ਨਹੀਂ ਨਹੀਂ ਉਹਦੇ ਚ ਨਹੀਂ ਨਾ ਉਸਦੇ ਨੂੰ ਗੋਲੀ ਲੱਗੀ ਹੈ ਫਾਇਰਿੰਗ ਜ਼ਰੂਰ ਹੋਈ ਆਪਸ ਫਿਰ ਉਹ ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਆਪੂ ਕਰ ਲਿਆ ਗਿਆ ਸਰ ਜਿਹੜਾ ਤੁਸੀਂ ਦੱਸਿਆ ਯੂਨੀਵਰਸਿਟੀ ਦੇ ਵਿੱਚ ਕੀ ਕੰਮ ਕਰਦਾ ਸਕਿਉਰਿਟੀ ਗਾਰਡ ਦਾ ਕੰਮ ਕਰਦਾ ਹਲੇ ਵੀ ਹਾਂਜੀ ਹਾਂਜੀ ਕਰਦਾ ਜੀ ਇਹਦਾ ਸੇਵਾਦਾਰ ਜਿਹੜਾ ਸੀ ਕਿ ਇਹ ਉਹ ਮਾਰੇ ਸੰਪਰਕ ਸਰ ਕਿਨੇ ਆਇਆ ਕੋ ਲੱਗਾ ਪਤਾ ਕਿ ਇਹ ਇਸ ਨੰ ਕੰਮ ਦੇ ਵਿੱਚ ਕਿਵੇਂ ਰਲ ਗਿਆ ਦੇਖੋ ਪਤਾ ਕੀ ਹੈ ਜ ਸਾਡਾ ਬਾਰਡਰ ایرিয়া ਹੈ ਨਾ ਜੀ ਕਿਉਂਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ ਉੱਥੇ ਇਹ ਮਤਲਬ ਕਾਫੀ ਪ੍ਰੇਵਲੈਂਟ ਹੋ ਜਾਂਦੀ ਹੈ ਚੀਜ਼ ਕਿਉਂਕਿ ਉੱਥੇ ਡਰੋਨ ਦੀ ਆਮਦ ਰਫਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਨਰਸ ਦਾ ਨੈਟਵਰਕ ਪ੍ਰਾਣਾ ਬਣਿਆ ਹੋਇਆ ਹੈ ਨੈਚੁਰਲੀ ਜਿਹੜਾ ਬੰਦਾ ਉਸ ਏਰੀਆ 'ਚ ਰਹਿ ਰਿਹਾ ਤੇ ਉੱਥੇ ਲੋਕਾਂ ਦੀ ਆਮਦ ਰਫਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਹੈ ਇਹਦੇ ਵੀ ਲਿੰਕੇਜਸ ਪੈਦਾ ਹੋ ਗਏ ਉਸ ਤਨ ਇਹ ਪੈਸਿਆਂ ਦੇ ਲਾਲਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋਈਏ ਤੁਹਾਨੂੰ ਪਤਾ ਹੀ ਹੈ ਇਹ ਸਾਰੇ ਲੋਕ ਅੱਜਕੱਲ ਲੁਕਰੇਟਿਵ ਜਿਹੜੀ ਇਹ ਇਸ਼ੂਜ਼ ਦੇ ਉੱਤੇ ਜਲਦੀ ਮਨ ਫਿਸਲ ਜਾਂਦੇ ਆ ਤਾਂ ਉਸ ਸਿਲਸਿਲੇ 'ਚ ਇਹ ਬੰਦਾ ਉਸ ਡਰਗ ਟ੍ਰੇਪ ਦੇ ਵਿੱਚ ਇਨਵੋਲਡ ਹੋਇਆ ਅਡੇਰੇ ਦੀ ਆੜ ਤੇ ਵੇਚੋ ਤੁਸੀਂ ਦੱਸਦੇ ਵੀ ਉੱਥੇ ਸਵਾਰ ਰੱਖਦਾ ਸੀ ਸ਼ੱਕ ਨਹੀਂ ਹੁੰਦਾ ਜੇ ਹੋਰ ਵੀ ਡੇਰੇ ਉਹਨਾਂ ਦਾ ਜੀ ਕੁਝ ਇਸ ਤਰ੍ਹਾਂ ਦੀ ਚੈਕਿੰਗ ਅਪਹਿਾਰ ਸ਼ੁਰੂ ਕਰਦਾ ਹੈ ਕੋਈ ਪਰ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ ਪਰ ਨੈਚੁਰਲੀ देखो ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਆਈ ਹੈ ਪਰ ਰਿਵੀਲ ਕਰਦੇ ਆ ਤਾਂ ਉਹਦੇ ਖਿਲਾਫ ਟੁਕੋ ਐਕਸ਼ਨ ਲਿਆ ਜਾਂਦਾ ਸਰ ਕੱਲਾ ਕੋਈ ਨਾ ਰਿਕਾਰਡ ਹੈ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਿਆ ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ ਇਹ ਇਹਦੇ ਖਿਲਾਫ ਦੋ ਪਰਚੇ ਐਨਡੀਪੀਐਸ ਤੇ ਦਰਜ ਨੇ ਜਿਹੜੇ ਤੋਂ 1 ਕਿਲੋ ਹੀਰੋਨ ਲੇਟਸਟ ਬ੍ਰੰਦ ਹੋਈ ਹੈ ਥਾੜੇ ਸਦਰ ਦੇ ਵਿੱਚ ਕੇਸ ਰਿਸਟਰ ਹੋਇਆ ਆਪਣੇ ਅਮਰਸਰ ਦੇ ਵਿੱਚ ਔਰ ਬਾਕੀ ਤਾਂ ਚਲੋ ਬੰਦੇ ਆ ਜਿਹੇ ਨਵੇਂ ਨੇ ਮਦਰ ਇਨਸੈਂਸ ਕੇ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਪਰ ਕਸਰ ਕੋਈ ਨਹੀਂ ਛੱਡੀ ਜਿਉਂ ਆਪਾਂ ਦੇਖੀਏ ਵੀ ਇੰਨੇ ਇੰਨੇ ਪਿਸਟਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ ਤਾਂ ਨੈਚੁਰਲੀ ਕੋਈ ਕੋਈ ਵਾਰਦਾਤ ਜਾਂ ਵੱਡੀ ਕ੍ਰਾਈਮ ਨੂੰ ਅੰਜਾਮ ਤਾਂ ਦੇਗਾ ਹੀ ਦੇਗਾ ਜੀ ਤੇਰੇ ਵਿੱਚ ਹੋਰ ਵੀ ਬਥੇਰੇ ਜਾਣੇ ਆਂਦੇ ਹੋਣਗੇ ਉਹਨਾਂ ਬਾਰੇ ਕੋਈ ਜਾਣਦਾ ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ ਫੋਨ ਵਗੈਰਾ ਦੀ ਹੋਰ ਸਾਰਾ ਕੁਝ ਉਹ ਅਸੀਂ ਜਿਵੇਂ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ ਪਰ ਡੈਫੀਨਿਟਲੀ ਇਹ ਦੋ ਬੰਗਿਆਂ ਦਾ ਤਾਂ ਆਪਸ ਵਿੱਚ ਲਿੰਕ ਬੜਾ ਕਲੀਅਰ ਆਇਆ ਜਪਲਵਿੰਦਰ ਕੋਪੀ ਦਾ ਤੇ ਸਾਬਰ ਸੰਦੂ ਦਾ ਅਰੇ ਇੱਕ ਜਿਹੜੇ ਤੋਂ ਹੋਏ ਜਿਹੜੀ ਬਿਲਕੁਲ ਬਾਰਡਰ ਤੇ ਜਗਾ ਉੱਥੇ ਵੀ ਪਹਿਲਾਂ ਇੱਕ ਦਰਗਾਹ ਕੋਲ ਜਿਹੜੀ ਕਾਫੀ ਹੁੰਦੀ ਜਿਹੜੀ ਬਰਮਦ ਹੁੰਦੀ ਤੇ ਪੁਲਿਸ ਹੁਣ ਖੜੂ ਕਿਚਾ ਕਿਉਂ ਕਰਾ ਕਿਉਂਕਿ ਇਹਨਾਂ ਦਰਗਾਹਾਂ ਦੇ ਆਰਦੇ ਵਿੱਚ ਵੀ ਲਿਖ ਰੱਖਿਆ ਦੇ ਕੋਈ ਤਾਂ ਡੈਫੀਨੇਟਲੀ ਹੁਣ ਜਿਹੜੀ ਹੈ ਜਿਦਾਂ ਜਿਹਾ ਚੀਜ਼ਾਂ ਹੁੰਦੀਆਂ ਔਰ ਸੰਕੇਤ ਮਿਲਦੇ ਆਪਾਂ ਸਾਰਿਆਂ ਨੂੰ ਡੇਰਿਆਂ ਨੂੰ ਜਾਂ ਧਾਰਮਿਕ ਜਗ੍ਹਾਵਾਂ ਨੂੰ ਮਾੜਾ ਨਹੀਂ ਕਹਿ ਸਕਦੇ ਪਰ ਹਰ ਜਗ੍ਹਾ ਮਾੜੇ ਚੰਗੇ ਲੋਕ ਹੁੰਦੇ ਆ ਤੇ ਉਸ ਜਿਹੜੀ ਚੀਜ਼ ਹੋ ਜਾ ਕੇ ਹੋਈ ਆ ਆਪਾਂ ਪਬਲਿਕ ਦੇ ਸਾਹਮਣੇ ਤੁਹਾਡੇ ਰਾਹੀਂ ਲਿਆਂਦੀ ਆ ਨੈਚਰਲੀ ਉਹਦੇ ਨਾਲ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਜਾਂਦੀ ਹੈ ਤੇ ਅੱਗੇ ਵਾਸਤੇ ਇਨਫੋਰਮੇਸ਼ਨ ਵੀ ਜ਼ਿਆਦਾ ਆਏਗੀ ਸਾਡੇ ਕੋਲ। ਅਰਸ ਇਹਨੂੰ ਕੋਈ ਜਾਣਕਾਰੀ ਸੀਗੀ ਡਰੋਨ ਵਗੈਰਾ ਚਾਹੁੰਦੇ ਜਾਂ ਤਕਨੀਕੀ ਕੋਈ। ਦੇਖੋ ਭਾਈ ਜੀ ਜਾਣਕਾਰੀ ਤਾਂ ਬੰਦੇ ਨੂੰ ਇੰਨਾ ਕੁ ਤਾਂ ਪਤਾ ਹੀ ਹੈ ਨਾ ਵੀ ਰਿਸੀਵ ਕਰ ਰਿਆ ਮੈਂ। ਬੇਸਿਕ ਚੀਜ਼ਾਂ ਤਾਂ ਇਹਨਾਂ ਨੂੰ ਪਤਾ ਹੀ ਹੈ ਅੱਜਕੱਲ। ਇੰਨੇ ਲੋਕ ਬਾਰਡਰ ਏਰੀਆ ਦੇ ਵਿੱਚ ਇਸ ਕੰਮਾਂ 'ਚ ਪਹਿਲਾਂ ਵੀ ਆਪਾਂ ਫੜੇ ਆ। ਨੇਚਰਲੀ ਉਹਨਾਂ ਨੂੰ ਡਰੋਨ ਦੀ ਟੈਕਨੋਲੋਜੀ ਡਰੋਨ ਦੀ ਲੈਂਡਿੰਗ ਡਰੋਨ ਚੋਂ ਚੀਜ਼ ਕਢਣੀ ਜਾਂ ਡਰੋਨ ਨੂੰ ਵਾਪਸ ਭੇਜਣਾ ਜਾਂ ਖਾਲੀ ਕਰਨਾ ਉਹ ਚੀਜ਼ਾਂ ਤਾਂ ਉਹ ਲੋਕ ਸਮਝਦੇ ਇਹ ਤਾਂ ਹੀ ਉਹ ਇੰਨੇ-ਇੰਨੇ ਕਨਸਾਈਨਮੈਂਟਸ ਉਹਦੇ ਵਿੱਚੋਂ ਧਾਰਦੇ ਸਰ ਇਹ ਵਕਸਾ ਦੇ ਮਾਮਲੇ ਦਰਜ ਉਹ ਇੱਕ ਨਾ ਜੋ ਬੀਬੀ ਉਹ ਲੱਗੇ ਨਾ ਮੈਡੀਕਲ ਬੂਕਸ ਰਾਖੇ ਜਿਹੜੇ ਛੱਡ ਰਹੇ ਨੇ ਜਿਹੜੇ ਛੱਡਾ ਦੋ ਬੈਠਾ ਰੱਖਣਾ ਬਸ ਰੱਖੋ ਬਹੁਤ ਇਸ ਰਾਜ ਦੇ ਪੈਸ਼ਨਲ ਬਣ ਰਿਹਾ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਇਹ ਜਿਹੜਾ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਸਾਥ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਉਦੇਸ਼ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਅੱਛੀ ਕਾਮਯਾਬੀ ਮਿਲੀ ਹੈ ਵਕਫਾ ਕਿਸਾਨ ਦੇ ਵਿੱਚ 2 ਕਿਲੋ ਹਿਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਆ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਆ ਕਿ ਬੈਕਵਰਡ ਲਿੰਕੇजेस ਫਾਰਵਰਡ ਲਿੰਕੇजेस ਇਹਦੇ ਚ ਐਕਚੁਅਲੀ ਵਰਕ ਹੋਇਆ ਐ ਐਫ ਆਈ ਆਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹੀਰੋਇਨ ਦੀ ਬਰਾਮਦੀ ਹੋਈ ਸੀ 1 ਕਿਲੋ ਦੀ ਖਾਣਾ ਕੈਂਟ ਦੇ ਵਿੱਚ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ ਉਹਦੇ ਬੈਕਵਰਡ ਲਿੰਕੇजेस ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਇਲੀਅਸ ਕੋਪੀ ਐ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਉਹ ਨਾਨਕ ਦੇ ਯੂਨੀਵਰਸਿਟੀ ਦੇ ਵਿੱਚ 12ਵੀਂ ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡ ਹੈ ਥਾਣਾ ਨਾਲਾ ਡਿਸਟ੍ਰਿਕਟ ਅਬਰਸਰ ਰੂਰਲ ਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਧਾਰਮਿਕ ਦਾ ਪੁੱਛਾ ਵਗੈਰਾ ਦਿੰਦਾ ਹੈ ਇਹ ਦੋਨੇ ਬੰਦੇ ਫੜੇ ਗਏ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹੀਰੋਇਨ ਦਾ ਕੰਮ ਕਰਵਾ ਰਿਹਾ ਇਨਾਂ ਤੋਂ 1 ਕਿਲੋ ਹਿਰੋਇਨ ਤੇ ਦੋ ਪਿਸਟਲ 1.3 304 ਦਾ 304 ਦਾ ਇੱਕ 32 ਬੋਰ ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਹਨਾਂ ਦੀ ਅਜੇ ਬਾਕੀ ਪੁੱਛ ਕੇ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਏ ਦੇ ਬੰਦੇ ਆ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਵੰਗਾ ਰਹੇ ਆ ਔਚਪੌਂ ਦਾ ਇਹ ਸਿਕਿਉਰਟੀ ਗਾਰਡ ਲੱਗੇ ਆ ਤੇ ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਰਾਮਨਾ ਆਪਣੇ ਡੜੀਆ ਅਸਾਈਨਮੈਂਟ ਨੂੰ ਛਕਾਉਂਦਾ ਤੇ ਅੱਗੇ ਡਿਸਟ੍ਰਿਬਿਊਟ ਕਰਨ ਦਾ ਕੰਮ ਕਰਦਾ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 ਇਹ ਗੇਟ ਕੀਮਾ ਦੇ ਵਿੱਚ ਦਰਜ ਕੀਤੀ ਗਈ ਆਰਬੈਕਟ ਦੀ ਇਹਦੇ ਚ ਪਹਿਲਾਂ ਤਿੰਨ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਆ ਤੁਹਾਨੂੰ ਦੱਸ ਚੁੱਕੇ ਆ ਆਪਾਂ ਉਹਦੇ ਵਿੱਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ ਬਸਨਵ ਧੀਰਾ ਇੱਕ ਕੰਬੋ ਥਾਣੇ ਦਾ ਅਮਰਸਰ ਰੂਰਲ ਦਾ ਰਹਿਣ ਵਾਲਾ 23 ਸਾਲ ਦਾ ਲੇਬਰ ਦਾ ਕੰਮ ਕਰਦਾ ਤੇ 10ਵੀਂ ਪਾਸ ਹੈ ਇਹਦੀ ਤੋਂ ਤਿੰਨ ਪਿਸਤਲ ਬੱਤੀਪੋਰ ਦੇ ਤੇ ਦੋ ਲਾਈਵ ਰਾਉਂਡਸ ਬਰੰਦ ਹੋਏ ਨੇ ਇਹਦੇ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਲੋਕਲ ਕ੍ਰਿਮੀਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਪਿਸਤਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਫਾਰਟੀ ਨੇ ਸਾਡੀ ਨੇ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫਾਇਰ ਦੀ ਕੋਸ਼ਿਸ਼ ਕਰ ਰਿਹਾ ਸੀ ਵਿਰਿੰਦਰ ਸਿੰਘ ਨੂੰ ਨੇ ਉਹਤੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਨੇ ਵੀ ਸਾਡੇ ਜਿਹੜਾ ਕਾਂਸਟੇਬਲ ਹੈ ਉਹਨੇ ਵੀ ਵਾਪਸ ਤੇ ਪੁਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਤੇ ਲੱਗੀ ਨਹੀਂ ਪਰ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਅਰੈਸਟ ਹੋਇਆ ਤੋਂ ਇਸ ਵੰਦੇ ਵਿੱਚ ਐਫ ਆਈ ਆਰ ਨੰਬਰ 10 16225 ਨੂੰ ਥਾਣਾ ਕਤਥੋਂ ਨੰਗਲ ਡਿਸਟ੍ਰਿਕਟ ਅਮਰਸਰ ਰੂਰਲ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਕਿਉਂਕਿ ਉਥੇ ਅਟੈਂਪਟ ਟੂ ਮਰਡਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ ਆਰਮਜ਼ ਜਿਹੜਾ ਇਲੈਗਲ ਆਰਮਜ਼ ਆ ਉਹ ਵੀ ਇਹਦੇ ਤੇ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹਿਰੋਇਨ ਜਿਹੜੀ ਆ ਉਹ ਲੇਟੈਸਟ 17 ਨੰਬਰ ਮੁਕੱਦਮਾ ਜਿਹੜਾ 162 25 ਦਾ ਹੈ ਇਹ ਚ ਰਾਜਵਿੰਦਰ son of ਅਫਤਾਰ ਸਿੰਘ ਹੈ ਚੰਡੀਗੜ੍ਹ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਹੈ 30 ਸਾਲ ਦਾ ਹੈਗਾ ਬੱਸ ਡਰਾਈਵਰ ਹੈ 12 ਪਾਸ ਹੈ ਪੁਰਾਣਾ ਹੀਰੋਇਨ ਦਾ ਕੰਮ ਕਰਦਾ ਪਹਿਲਾਂ ਵੀ ਇਹਦੇ ਖਿਲਾਫ ਤੇ ਡੇਰ ਥਾਣੇ ਦੇ ਵਿੱਚ ਐਨਡੀਪੀਐਸ ਦਾ ਇੱਕ ਪਰਚਾ ਦਰਜ ਹੈ ਤੇ ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਵੀ 2019 ਭਾਜੀ ਕੋਲ ਕਰਨਾ ਲਾਈਫ ਲਾਈਫ ਤੱਕ ਤੱਕਣਾ ਹੈ ਪਰ ਤੋਂ ਹੋਣਾ ਹੈ 1 ਮਿੰਟ ਹੋਣਾ ਆ ਬੋਲ ਲੀ ਮੂਲਿਕ ਨੂੰ ਬੇਸਮੈਂਟ ਦੇਕਰ ਤਨਾਲੀ ਤੁਹਾਨੂੰ ਇਹ ਨੈਟਵਰਕ ਦੇਖ ਕੇ ਫਟਾਫਟ ਰੋਨੋ ਬ੍ਰੋਕਾ ਕਰੋ ਬਈ ਰੈਡੀ ਇਹਦਾ ਇਹ ਨਾ ਰੈਡੀ ਹੈ ਹੋਰ ਇਹ ਫਾਉਂਡ ਪ੍ਰੈਸਰ ਹੈ ਪੈਟੈਂਟ ਦੇ ਘਰ ਤੋਂ ਸੈਟਰ ਦਿੱਤਾ ਤਾਂ ਹੈਗਾ ਠੀਕਾ ਅੱਗੇ ਕੀ ਹੋਇਆ ਕੋਈ ਨਾ ਲਾ ਬਲੋਜ਼ ਖਾਲੀ ਖਾਲੀ ਕਰੋ ਨਾ ਸਹੀ ਸਵਾਇ ਸੈਟ ਕਰ ਲਈਆ ਪਰ ਸਾਹਮਣੇ ਖਾ ਨੂੰ ਪੂਰਾ ਹੋ ਜਾਏ ਇੱਕ ਵਾਰ ਸਹੀ